ਸਤਿ ਸ੍ਰੀ ਅਕਾਲ। 1 ਜੂਨ 2024 ਨੂੰ ਲੋਕ ਸਭਾ ਦੇ ਚੰਡੀਗੜ੍ਹ ਤੇ ਪੰਜਾਬ ਦੇ ਵਿੱਚ ਇਲੈਕਸ਼ਨ ਹੈ। ਮੈਨੂੰ ਲੱਗਦਾ ਹੈ ਵੀ ਉਸ ਇਲੈਕਸ਼ਨ ਦੇ ਵਿੱਚ ਵੋਟ ਦੇਣ ਤੋਂ ਪਹਿਲੇ ਪਿਛਲੇ ਕੁਝ 40 ਸਾਲ ਦਾ ਜਿਹੜਾ ਸਾਡੇ ਅੱਗੇ ਇਤਿਹਾਸ ਹੈ, ਉਹ ਆਪਾਂ ਨੂੰ ਜ਼ਰੂਰ ਦੇਖ ਲੈਣਾ ਚਾਹੀਦਾ ਹੈ। 1 ਜੂਨ 1984 ਨੂੰ ਹਰਮੰਦਰ ਸਾਹਿਬ ਤੇ ਸੈਨਾ ਦਾ ਦੁਰਉਪਯੋਗ ਕਰਦੇ ਹੋਏ ਕਾਂਗਰਸ ਨੇ ਅਟੈਕ ਕਰਵਾਇਆ ਸੀਗਾ। ਉਸ ਤੋਂ ਪਹਿਲੇ ਜਦੋਂ 75 ਦੇ ਵਿੱਚ ਐਮਰਜੈਂਸੀ ਲੱਗੀ, ਐਮਰਜੈਂਸੀ ਵੀ ਕਾਂਗਰਸ ਦੀ ਇੰਦਰਾ ਗਾਂਧੀ ਗਵਰਨਮੈਂਟ ਨੇ ਲਗਵਾਈ ਸੀਗੀ। ਉਹਦੇ ਕਈ ਕਾਰਨ ਸੀਗੇ ਔਰ ਉਹਨਾਂ ਕਾਰਨਾਂ 'ਚ ਮੈਂ ਜਾਣਾ ਨਹੀਂ ਚਾਹੁੰਦਾ। ਉਸ ਤੋਂ ਲੈ ਕੇ ਪੰਜਾਬ ਦੇ ਲੋਕਾਂ ਨੇ ਬਹੁਤ ਉਹਦਾ ਵਿਰੋਧ ਕੀਤਾ। ਕੜਾ ਵਿਰੋਧ ਹੋਣ ਤੋਂ ਕਾਰਨ ਉਹ ਐਮਰਜੈਂਸੀ 21 ਮਹੀਨੇ ਬਾਅਦ ਤੋੜਨੀ ਪਈ। ਪਰੰਤੂ ਇੰਦਰਾ ਗਾਂਧੀ ਤੇ ਉਸ ਸਮੇਂ ਸੰਜੇ ਗਾਂਧੀ, ਉਹਨਾਂ ਦੇ ਨਾਲ ਜਿਹੜੇ ਆਪਾਂ ਕਮਲਨਾਥ, ਇਹਨਾਂ ਲੋਕਾਂ ਨੇ ਇੱਕ ਪੰਜਾਬ ਨੂੰ ਤੋੜਨ ਦਾ, ਇੱਕ ਪੰਜਾਬ ਨੂੰ, ਪੰਜਾਬੀਅਤ ਨੂੰ ਖਤਮ ਕਰਨ ਦੀ ਯੋਜਨਾ ਬਣਾਈ ਵੀ ਪੰਜਾਬ ਨੂੰ ਕਿਸ ਤਰ੍ਹਾਂ ਖਤਮ ਕੀਤਾ ਜਾਂਦਾ, ਪੰਜਾਬ ਦੀ ਇੰਟਰਨਲ ਜਿਹੜੀ ਆਤਮਾ ਉਹਨੂੰ ਕਿੱਦਾਂ ਮਾਰਿਆ ਜਾ ਸਕਦਾ। ਉਹਨਾਂ ਨੇ ਇੱਦਾਂ ਦੇ ਕੰਮ ਕੀਤੇ, ਉਹਦੇ ਵਿੱਚ ਭਜਨ ਲਾਲ ਵੀ ਇਨਵੋਲਵ ਸੀ ਹੋਏ ਔਰ ਇਵਨ ਆਪਣੇ ਸਾਡੇ ਇੱਥੇ ਗਿਆਨੀ ਜ਼ੈਲ ਸਿੰਘ ਦਾ ਵੀ ਰੋਲ ਆਉਂਦਾ, ਪੰਜਾਬ ਦੇ ਕਈ ਲੀਡਰਾਂ ਦਾ ਰੋਲ ਆਉਂਦਾ। ਪੰਜਾਬ ਨੂੰ ਖਤਮ ਕਰਨ ਲਈ ਸਿੱਖਾਂ ਦੀ ਪੋਲਿਟਿਕਸ ਦੇ ਵਿੱਚ ਜਿਹੜੀ ਸਹਿਭਾਗਿਤਾ ਉਹ ਘੱਟ ਹੋਵੇ, ਉਸ ਦੇ ਲਈ ਉਹਨਾਂ ਨੇ ਉਹ ਕੰਮ ਕੀਤੇ ਜਿਹੜੇ ਆਪਾਂ, ਮੈਨੂੰ ਲੱਗਦਾ ਵੀ ਮੈਂ ਸਾਰੇ ਜਿਹੜੇ ਮੇਰੇ ਵਿਊਅਰ ਸੁਣ ਰਹੇ ਆ, ਉਹ ਸਾਰੇ ਪੜ੍ਹਨ ਜ਼ਰੂਰ ਵੀ ਇਹਨਾਂ ਨੇ ਕੀ ਕੀ ਕੰਮ ਕੀਤੇ। ਔਰ ਸਿਰਫ ਇਸ ਕਰਕੇ ਕੰਮ ਕੀਤੇ ਕਿਉਂਕਿ 1985 ਦੇ ਵਿੱਚ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਹੋਣਾ ਸੀਗਾ, ਉਹ ਕਾਂਗਰਸ ਪੂਰੀ ਤਰ੍ਹਾਂ ਜਿੱਤੇ ਔਰ ਗੋਲਡਨ ਟੈਂਪਲ ਦੇ ਉੱਪਰ ਵੀ ਜਿਹੜਾ ਅਟੈਕ ਹੋਇਆ, ਉਹ ਵੀ ਬੜਾ ਪੂਰਨ ਯੋਜਿਤ ਸੀਗਾ, ਬੜੀ ਸੋਚ ਸਮਝ ਕੇ ਕੀਤਾ ਹੋਇਆ। ਮੇਰੇ ਕੋਲ ਇੱਕ ਜੀਬੀਐਸ ਸਿੱਧੂ ਦੀ ਕਿਤਾਬ ਪਈ ਹੈ, ਮੈਂ ਤੁਹਾਨੂੰ ਸ਼ੋਅ ਵੀ ਕਰ, ਮੇਰੇ ਕੋਲ ਕਿਤਾਬ ਪਈ ਹੈ, ਮੈਂ ਸ਼ੋਅ ਵੀ ਕਰ ਰਿਹਾ। ਇਹ ਕਿਤਾਬ ਵੀ ਜਦੋਂ ਤੁਸੀਂ ਪੜ੍ਹਦੇ ਹੋ, ਇਹ ਦਾ ਖਾਲਿਸਤਾਨ ਕੰਸਪੀਰੇਸੀ, ਤੇ ਇਸ ਦੇ ਵਿੱਚ ਕਈ ਚੀਜ਼ਾਂ ਨਜ਼ਰ ਆਉਂਦੀਆਂ ਕਿ ਸਾਨੂੰ ਪੰਜਾਬ ਨੂੰ ਤੋੜਨ ਦੇ ਲਈ ਕਿਆ ਕਿਆ ਕਾਂਗਰਸ ਨੇ ਕੀਤਾ, ਪੰਜਾਬੀਅਤ ਨੂੰ ਖਤਮ ਕਰਨ ਲਈ ਕਿਆ ਕਿਆ ਕੀਤਾ, ਹਰਚਰਨ ਸਿੰਘ ਲੌਂਗੋਵਾਲ ਦੇ ਨਾਲ ਕੀ ਕੀ ਹੋਇਆ। ਸਾਨੂੰ ਇੱਦਾਂ ਦੀ ਚੀਜ਼ਾਂ ਜਦੋਂ ਅਸੀਂ ਪੜ੍ਹਦੇ ਹਾਂ ਜਾਂ ਅਸੀਂ ਦੇਖਦੇ ਹਾਂ, ਕਿਉਂਕਿ ਅਸੀਂ ਸਾਰੇ ਦੇ ਸਾਰੇ ਜਿਹੜੇ ਮੇਰੇ ਵਰਗੇ ਅਸੀਂ, ਮੈਂ ਤੁਹਾਨੂੰ ਜਦੋਂ ਐਡਰੈਸ ਕਰ ਰਿਹਾ, ਬੋਲ ਰਿਹਾ, ਮੇਰਾ 1970 ਦਾ ਜਨਮ ਹੈ ਔਰ ਉਸ ਸਮੇਂ ਅਸੀਂ ਜਦੋਂ 85 ਦਾ, 84 ਦਾ ਸਾਕਾ ਹੋਇਆ, ਅਸੀਂ ਸਾਰੇ 14 14, 15 15 ਸਾਲ ਦੇ ਸੀਗੇ। ਅਸੀਂ ਦਿੱਲੀ ਦੇ ਵਿੱਚ ਦੇਖਿਆ ਵੀ ਸਾਡੇ ਨਾਲ ਕੀ ਕੀ ਹੋਇਆ, ਸਾਡੇ ਰਿਸ਼ਤੇਦਾਰਾਂ ਨਾਲ ਕੀ ਹੋਇਆ, ਈਵਨ ਹਰਿਆਣੇ ਦੇ ਵਿੱਚ ਕੀ ਹੋਇਆ, ਹਿਮਾਚਲ ਦੀ ਵੀ ਘਟਨਾਵਾਂ ਆਉਂਦੀਆਂ। ਇਸ ਤਰ੍ਹਾਂ ਸਾਰਾ ਕੁਝ ਹੋਇਆ ਔਰ ਬੜੀ ਸੋਚ ਸਮਝ ਕੇ ਕਾਂਗਰਸ ਦੇ ਲੋਕਾਂ ਨੇ ਕੀਤਾ। ਔਰ ਕੋਈ ਇਹ ਨਹੀਂ ਵੀ ਕੋਈ ਵਿਸ਼ ਕਿੱਦਾਂ ਪੈਦਾ ਕੀਤਾ ਗਿਆ, ਨੈਚੁਰਲ ਕੁਝ ਨਹੀਂ ਹੋਇਆ, ਅਨਨੈਚੁਰਲ ਚੀਜ਼ਾਂ ਕੀਤੀਆਂ, ਪੰਜਾਬੀਅਤ ਨੂੰ ਖਤਮ ਲਈ ਗੱਲ ਕੀਤੀ। ਇਸ ਕਰਕੇ ਮੇਰਾ ਸਾਰਿਆਂ ਨੂੰ ਯੋਗਦਾਨ। ਹੁਣ ਰੀਸੈਂਟਲੀ ਆਪ ਪਾਰਟੀ ਜਿਹੜੀ ਬਣੀ, ਉਹਦੇ ਬਾਰੇ ਵੀ ਮੈਨੂੰ ਦੱਸਣਾ ਜ਼ਰੂਰੀ ਹੈ, ਕਿਉਂਕਿ ਆਪ ਪਾਰਟੀ ਜਦੋਂ ਬਣੀ ਤਾਂ ਉਹਨਾਂ ਨੇ ਵੀ ਸਾਡੇ ਜਿਹੜੀ ਇਮੋਸ਼ਨਸ ਆ ਉਹਨੂੰ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ। ਅਲਟੀਮੇਟਲੀ ਪੀਸੀ ਜਿਹੜਾ ਫੁਲਕਾ ਸਾਹਿਬ, ਜਿਨ੍ਹਾਂ ਨੇ ਸਿੱਖਾਂ ਦੇ ਬਹੁਤ ਕੇਸ ਲੜੇ 1984 ਦੇ, ਸਾਰਾ ਕੇਸ ਹੀ ਉਹਨਾਂ ਨੇ ਬਿਲਡ ਕੀਤਾ ਤਾਂ ਕਿ ਦੋਸ਼ੀਆਂ ਨੂੰ ਸਜ਼ਾ ਮਿਲ ਸਕੇ। ਉਹਨਾਂ ਨੂੰ ਵੀ ਆਪ ਪਾਰਟੀ ਤੋੜਨੀ ਪਈ, ਕਿਉਂਕਿ ਉਹ ਕਦੀ ਨਹੀਂ ਚਾਹੁੰਦੇ ਸੀ ਵੀ ਕਾਂਗਰਸ ਨਾਲ ਆਪ ਪਾਰਟੀ ਦਾ ਅਲਾਇੰਸ ਹੋਵੇ। ਔਰ ਕਾਂਗਰਸ ਔਰ ਆਪ ਅੱਜ ਮਿਲ ਕੇ ਖੜੀ ਹੋਏ ਹੈ। ਔਰ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦੇ ਵੀ ਕਈ ਚਿੱਠੇ ਖੁੱਲ੍ਹਣੇ ਸ਼ੁਰੂ ਹੋਏ ਹੈ ਔਰ ਉਹਨਾਂ ਨੇ ਸਾਡੀ ਇਮੋਸ਼ਨਸ ਨੂੰ ਕਿੱਦਾਂ ਯੂਜ਼ ਕੀਤਾ, ਉਸੇ ਤਰ੍ਹਾਂ ਕਾਂਗਰਸ ਨੇ ਇਮੋਸ਼ਨਸ ਯੂਜ਼ ਕੀਤਾ। ਔਰ ਅਸੀਂ ਇਮੋਸ਼ਨਸ ਨੂੰ ਨਹੀਂ, ਹੁਣ ਅਸੀਂ ਪੜ੍ਹ ਕੇ ਔਰ ਤਰਕ ਦੇ ਹਿਸਾਬ ਨਾਲ ਕੰਮ ਕਰੀਏ। ਔਰ 1 ਜੂਨ 1984 ਦਾ ਜਿਹੜਾ ਸਾਡੇ ਨਾਲ ਸਾਕਾ ਹੋਇਆ, ਉਸ ਦੇ ਇਰਦ ਗਿਰਦ ਘਟਨਾਵਾਂ ਅਸੀਂ ਪੜ੍ਹੀਏ, ਸਾਰਾ ਕੁਝ ਕਰੀਏ ਔਰ ਕੀ ਕੀ ਹੋਇਆ, ਔਰ ਅੱਛੇ ਅੱਛੇ ਜਿਹੜੇ ਸਾਡੇ ਕੋਲ ਉਸ ਸਮੇਂ ਦਾ ਇਤਿਹਾਸ ਹੈ, ਕਈ ਚੀਜ਼ਾਂ ਸਾਨੂੰ ਮਿਲ ਜਾਂਦੀਆਂ, ਉਹ ਅਸੀਂ ਕਰੀਏ ਔਰ ਆਪਣੇ ਤਰਕ ਤੇ ਜਾਈਏ, ਉਸ ਹਿਸਾਬ ਨਾਲ ਅਸੀਂ ਐਨਾਲਿਸਿਸ ਕਰੀਏ। ਔਰ ਪੰਜਾਬ ਦੇ ਨਾਲ ਕਾਂਗਰਸ ਨੇ ਔਰ ਨਾ ਆਪ ਪਾਰਟੀ ਨੇ ਬਹੁਤ ਧੋਖਾ ਕੀਤਾ। ਇਸ ਕਰਕੇ ਇਹਨਾਂ ਦੋਨਾਂ ਨੂੰ ਉਠਾਈਏ। ਔਰ ਮੇਰੀ ਸਾਰਿਆਂ ਤੋਂ ਗੁਜ਼ਾਰਿਸ਼ ਹੈ, ਇਹ ਸਾਰੀ ਜਿਹੜੀ ਚੀਜ਼ਾਂ ਇਸ ਨੂੰ ਆਪਣੇ ਧਿਆਨ 'ਚ ਲਿਆ ਕੇ ਫਿਰ ਆਪਾਂ ਮਤਾਧਿਕਾਰ ਦਾ ਪ੍ਰਯੋਗ ਕਰੀਏ। ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਦਾ। ਮੈਨੂੰ ਲੱਗਦਾ ਮੇਰੀ ਗੱਲ ਜੇ ਤੁਹਾਨੂੰ ਚੰਗੀ ਲੱਗੇ ਤਾਂ ਕੀ ਫਾਰਵਰਡ ਕਰਨਾ, ਜੇ ਇਸ ਵਿੱਚ ਕੋਈ ਕਮੀ ਪੇਸ਼ੀ ਹੋਏਗੀ ਉਸ ਨੂੰ ਵੀ ਆਪਾਂ ਲਿਟਰੇਚਰ ਦੇ ਮਾਧਿਅਮ ਜੋ ਸਾਡੇ ਕੋਲ ਰਿਕਾਰਡ ਅਵੇਲੇਬਲ ਹੈ ਉਸ ਨੂੰ ਵੀ ਅਸੀਂ ਸੈਟਰੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ।